ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਵਹੀਕਲ ਦੇਣ ਵਾਲੇ ਮਾਪੇ ਨੋਟ ਕਰਨ ਕਿ ਪੁਲਿਸ ਵੱਲੋਂ ਸਖਤੀ ਕਰ ਦਿੱਤੀ ਗਈ ਹੈ। ਅਗਰ ਕੋਈ ਨਾਬਾਲਗ ਬੱਚਾ ਵਹੀਕਲ ਚਲਾਉਂਦਾ ਫੜਿਆ ਜਾਂਦਾ ਤਾਂ ਉਸਦੇ ਮਾਪਿਆਂ ਨੂੰ ਪੱਚੀ ਹਜ਼ਾਰ ਰੁਪਏ ਜੁਰਮਾਨਾ ਤੇ ਤਿੰਨ ਸਾਲ ਤੱਕ ਦੀ ਕੈਦ ਦੀ ਸਜ਼ਾ ਹੋ ਸਕਦੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਛੋਟੀ ਉਮਰ ਦੇ ਨਾਬਾਲਗ ਬੱਚਿਆਂ ਨੂੰ ਜਦੋਂ ਮਾਪੇ ਚਲਾਉਣ ਦੇ ਲਈ ਵਹੀਕਲ ਦਿੰਦੇ ਨੇ ਤਾਂ ਬਚਪਨ 'ਚ ਬੱਚੇ ਵਹੀਕਲ ਬਹੁਤ ਜ਼ਿਆਦਾ ਸਪੀਡ ਤੇ ਚਲਾਉਂਦੇ ਨੇ। ਕਈ ਵਾਰ ਸਥਿਤੀ ਨਾਜ਼ੁਕ ਬਣ ਜਾਂਦੀ ਹੈ ਤੇ ਬੱਚਿਆਂ ਦੇ ਪੈਰ ਜ਼ਮੀਨ ਤੱਕ ਨਾ ਪਹੁੰਚਣ ਕਾਰਨ ਨਾਬਾਲਗ ਬੱਚੇ ਮੌਕੇ ਦੀ ਸਥਿਤੀ ਨੂੰ ਕੰਟਰੋਲ ਨਹੀਂ ਕਰ ਪਾਉਂਦੇ, ਜਿਸ ਕਾਰਨ ਕਾਫੀ ਵੱਡੇ ਹਾਦਸੇ ਵਾਪਰ ਜਾਂਦੇ ਨੇ। ਮਾਨਸਾ ਪੁਲਿਸ ਵੱਲੋਂ ਚੈਕਿੰਗ ਕੀਤੀ ਗਈ। ਚੈਕਿੰਗ ਦੌਰਾਨ ਚਲਾਨ ਵੀ ਕੱਟੇ ਗਏ। ਟ੍ਰੈਫਿਕ ਪੁਲਿਸ ਮਾਨਸਾ ਦੇ ਥਾਣੇਦਾਰ ਸੁਰੇਸ਼ ਕੁਮਾਰ ਸਿੰਘ ਨੇ ਦੱਸਿਆ ਕਿ ਨਾਬਾਲਗ ਬੱਚਿਆਂ ਨੂੰ ਵਹੀਕਲ ਚਲਾਉਣ ਲਈ ਦੇਣ ਤੇ ਨਾਬਾਲਗ ਬੱਚਿਆਂ ਦੇ ਮਾਪਿਆਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਇਸ ਕਾਰਵਾਈ ਦੇ ਵਿੱਚ ਪੱਚੀ ਹਜ਼ਾਰ ਰੁਪਏ ਜੁਰਮਾਨਾ ਅਤੇ ਤਿੰਨ ਸਾਲ ਤੱਕ ਦੀ ਕੈਦ ਵੀ ਸ਼ਾਮਲ ਹੈ। ਉਹਨਾਂ ਸਭ ਨੂੰ ਅਪੀਲ ਕੀਤੀ ਕਿ ਨਾਬਾਲਗ ਬੱਚਿਆਂ ਨੂੰ ਵਹੀਕਲ ਚਲਾਉਣ ਦੇ ਲਈ ਨਾ ਦਿੱਤਾ ਜਾਵੇ। ਦੋਸਤੋ, ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਪਹਿਲਾਂ ਵੀ ਅਸੀਂ ਚਲਾਨ ਵੀ ਕਰਦੇ ਹਾਂ ਤੇ ਲੋਕਾਂ ਨੂੰ ਵਾਰਨਿੰਗ ਵੀ ਦਿੰਦੇ ਹਾਂ, ਬਟ ਇਹਦੇ ਫਾਈਨ ਬਾਰੇ ਦੱਸ ਦਈਏ, ਜੇ ਕੋਈ ਮਾਈਨਰ ਡਰਾਈਵਿੰਗ ਕਰਦਾ, ਛੋਟੀ ਉਮਰ ਦਾ ਬੱਚਾ ਮੋਟਰ ਵਹੀਕਲ ਡਰਾਈਵ ਕਰਦਾ, ਤਾਂ ਉਹਦੇ ਵਾਸਤੇ ਪੰਜਾਬ ਸਰਕਾਰ ਵੱਲੋਂ ਜੋ ਫਾਈਨ ਤੈਅ ਕੀਤਾ ਹੋਇਆ ਪੱਚੀ ਹਜ਼ਾਰ ਰੁਪਇਆ ਫਾਈਨ ਹੈ, ਜਿਹੜਾ ਉਸ ਨੂੰ ਉਹ ਵਹੀਕਲ ਪ੍ਰੋਵਾਈਡ ਕਰਦਾ, ਤੇ ਪੇਰੈਂਟਸ ਨੂੰ ਤਿੰਨ ਸਾਲ ਦੀ ਕੈਦ ਵੀ ਹੋ ਸਕਦੀ ਹੈ ਸਰ। ਇਹਦਾ ਇਹ ਉਹਨੂੰ ਭੁਗਤਾਨ ਕਰਨਾ ਹੀ ਪੈਣਾ। ਜੇਕਰ ਆਪਣੇ ਛੋਟੇ ਬੱਚਿਆਂ ਨੂੰ ਅਸੀਂ ਮੋਟਰ ਵਹੀਕਲ ਬਿਨਾਂ ਅਥਾਰਟੀ ਤੋਂ, ਅਧਿਕਾਰ ਤੋਂ ਉਸ ਨੂੰ ਦਿੰਦੇ ਆ, ਤਾਂ it means ਅਸੀਂ ਗਲਤੀ ਕਰ ਰਹੇ ਹਾਂ। ਤੇ ਮਾਂ-ਬਾਪ ਨੂੰ ਅਸੀਂ ਕਹਿਣਾ ਚਾਹਾਂਗੇ ਕਿ ਹਰ ਇੱਕ ਮਾਂ-ਬਾਪ ਇਸ ਸਰਕਾਰ ਦੀ ਪਾਲਿਸੀ ਤੋਂ ਜਾਣੂ ਹੋ, ਤਾਂ ਕਿ ਨਾ ਤਾਂ ਲੋਕ ਬਚਣ ਤੇ ਨਾਲੇ ਉਹ ਆਪ ਬਚਣ, ਨਾਲੇ ਉਹਨਾਂ ਫਾਈਨ ਬਚੇ, ਜੋ ਭਰਨਗੇ ਉਹ ਕੈਸ਼ ਬਚੇਗਾ, ਤੇ ਨਾਲ ਸਮਾਜ ਦੇ ਅਸੀਂ ਵਧੀਆ ਨਾਗਰਿਕ ਦਾ ਰੋਲ ਨਿਭਾਵਾਂਗੇ। ਮਾਨਯੋਗ ਪੰਜਾਬ ਸਰਕਾਰ ਵੱਲੋਂ ਇੱਕ ਨਵੀਂ ਫਰਿਸ਼ਤੇ ਸਕੀਮ ਕਾਇਮ ਕੀਤੀ ਗਈ ਹੈ, ਫਰਿਸ਼ਤੇ ਸਕੀਮ ਲਾਂਚ ਕੀਤੀ ਗਈ ਹੈ, ਜਿਹਦੇ ਵਿੱਚ ਅਗਰ ਕੋਈ ਵਿਅਕਤੀ ਕਿਸੇ ਐਕਸੀਡੈਂਟ ਵਾਲੇ ਕੇਸ ਨੂੰ ਉਠਾ ਕੇ ਉਹਨੂੰ ਹਸਪਤਾਲ ਪਹੁੰਚਾਉਂਦਾ, ਉਹਦੀ ਜਾਨ ਬਚਾਉਂਦਾ ਤੇ ਇਹ ਕੰਮ ਕਰਦਾ, ਤਾਂ ਉਹ ਆਪਦੀ ਫੋਟੋਗ੍ਰਾਫਸ ਨਾਲ ਰੱਖੇ ਤੇ ਉਹਦਾ ਉਹਨੂੰ ਸਨਮਾਨਿਤ ਕੀਤਾ ਜਾਵੇਗਾ ਦੋ ਹਜ਼ਾਰ ਰੁਪਏ ਨਾਲ। ਦੋ ਹਜ਼ਾਰ ਰੁਪਇਆ ਇਨਾਮ ਦੀ ਰਾਸ਼ੀ ਹੈ, ਨਾਲ ਇੱਕ ਸਰਟੀਫਿਕੇਟ ਹੋਏਗਾ ਸਰ। ਤੇ ਜੇ ਕੋਈ ਆਪਣੇ ਏਰੀਏ ਦੇ ਵਿੱਚ, ਆਪਣੇ ਜ਼ਿਲ੍ਹੇ ਦੇ ਵਿੱਚ ਕੋਈ ਵੀ ਇਹ ਗੱਲ ਸੁਣ ਰਿਹਾ, ਜਿਹਦੇ ਕੋਲ ਪਹੁੰਚ ਰਿਹਾ, ਤਾਂ ਉਹ ਆਪਣੇ ਆਲੇ ਦੁਆਲੇ ਦੇਖੋ ਵੀ ਕੌਣ ਬੰਦਾ ਸਮਾਜ ਸੇਵੀ ਹੈ। ਜੇ ਕੋਈ ਇਸ ਤਰ੍ਹਾਂ ਦਾ ਕੰਮ ਕਰਦਾ ਤਾਂ ਪਲੀਜ਼ ਉਹਦਾ ਨਾਮ ਸਾਡੇ ਟ੍ਰੈਫਿਕ ਦਫ਼ਤਰ ਭੇਜੋ, ਤਾਂ ਕਿ ਅਸੀਂ ਉਸ ਨੂੰ ਜਿਹੜਾ ਇਨਾਮ ਵਜੋਂ ਜੋ ਮਿਲਦਾ ਰਾਸ਼ੀ ਉਹਦੇ ਵਿੱਚ, ਤੇ ਪਲੱਸ ਉਹਦਾ ਸਰਟੀਫਿਕੇਟ ਜੋ ਬਣਦਾ ਉਹਦੇ ਵਿੱਚ, ਪਲੱਸ ਜਦੋਂ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਤੇ ਆ ਤਾਂ ਅਸੀਂ ਉਹਨੂੰ ਸਨਮਾਨਿਤ ਕਰਾਉਣ ਵਾਸਤੇ ਜੋ ਸਰਟੀਫਿਕੇਟ ਦੇਣਾ ਉਹ ਦਵਾ ਸਕੀਏ ਕਿ ਇਹ ਬੰਦਾ ਸਮਾਜ ਦਾ ਉਹ ਸੇਵੀ, ਸਮਾਜ ਸੇਵੀ ਹੈ ਜਿਹਦੇ ਕਾਰਨ ਇਸ ਨੇ ਕਾਰਵਾਈ ਕੀਤੀ ਹੈ।